ਇਹ ਜਿਹੜਾ ਸਥਾਨ ਅਸੀਂ ਜਿੱਥੇ ਪਹੁੰਚੇ ਹਾਂ, ਜਿਸ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਮ ਲਿਆ ਕਰਦੇ ਸਨ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
550 ਸਾਲ ਤੋਂ ਵੱਧ ਪੁਰਾਣਾ ਜਿਹੜਾ ਕਰੀਰ ਦਾ ਰੁੱਖ ਇੱਥੇ ਅਜੇ ਵੀ ਮੌਜੂਦ ਹੈ, ਜਿਸ ਦੇ ਹੇਠਾਂ ਗਾਗਰ ਰੱਖ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਮ ਲਿਆ ਕਰਦੇ ਸਨ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ।
ਗੁਰਦੁਆਰਾ ਸ਼੍ਰੀ ਖਡੂਰ ਸਾਹਿਬ, ਜਿਸ ਦਾ ਪਹਿਲਾ ਨਾਮ ਖੈਰਾ ਚੱਕ ਸੀ, ਉੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਹੈ ਤੇ ਸੰਗਤਾਂ ਵੀ ਬਿਰਾਜਮਾਨ ਸਨ। ਸੰਗਤਾਂ ਗੁਰੂ ਦਾ ਜਸ ਸਰਵਣ ਕਰ ਰਹੀਆਂ ਸਨ ਤੇ ਉਹਨਾਂ ਸੰਗਤਾਂ ਦੇ ਵਿੱਚ ਬੀਬੀ ਅਮਰੋ ਜੀ ਤੇ ਗੁਰੂ ਅਮਰਦਾਸ ਪਾਤਸ਼ਾਹ ਵੀ ਬੈਠੇ ਸਨ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬੀਬੀ ਅਮਰੋ ਨੂੰ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਕੋਈ ਗੱਲ ਕਰਨੀ ਹੈ, ਕੁਛ ਮੰਗਣਾ ਹੈ ਤਾਂ ਪੁੱਛ ਲਓ, ਕੀ ਪੁੱਛਣਾ ਹੈ? ਤਾਂ ਬੀਬੀ ਅਮਰੋ ਨੇ ਕਿਹਾ ਸੀ ਕਿ ਪਾਤਸ਼ਾਹ, ਅਸੀਂ ਤੁਹਾਡੇ ਕੋਲੋਂ ਸੇਵਾ ਦੀ ਦਾਤ ਮੰਗਣ ਆਏ ਹਾਂ। ਤਾਂ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬੀਬੀ ਅਮਰੋ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਲੰਗਰਾਂ ਦੀ ਤੇ ਜਲ ਢੋਣ ਦੀ ਜਿਹੜੀ ਹੈ ਉਹ ਸੇਵਾ ਬਖਸ਼ੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 12 ਸਾਲ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਸੇਵਾ ਕੀਤੀ ਤੇ 12 ਸਾਲ ਹੀ ਉਹ ਜਿਹੜਾ ਗੁਰਦੁਆਰਾ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਹੈ ਤੇ ਨਾਲ ਹੀ ਬਿਆਸ ਦਰਿਆ ਦੇ ਉੱਤੋਂ ਗਾਗਰ ਦੇ ਵਿੱਚ ਪਾਣੀ ਭਰ ਕੇ ਖਡੂਰ ਸਾਹਿਬ ਲੈ ਜਾਇਆ ਕਰਦੇ ਸਨ। ਅੰਮ੍ਰਿਤ ਵੇਲੇ 12 ਸਾਲ ਇਹ ਲਗਾਤਾਰ ਸੇਵਾ ਜਿਹੜੀ ਗੁਰੂ ਅਮਰਦਾਸ ਪਾਤਸ਼ਾਹ ਨਿਭਾਉਂਦੇ ਰਹੇ। ਬਿਆਸ ਦਰਿਆ ਤੋਂ ਜਲ ਦੀ ਗਾਗਰ ਭਰ ਕੇ ਖਡੂਰ ਸਾਹਿਬ ਲੈ ਕੇ ਜਾਂਦੇ ਸਨ, ਗੁਰੂ ਅੰਗਦ ਦੇਵ ਪਾਤਸ਼ਾਹ ਦਾ ਇਸ਼ਨਾਨ ਕਰਵਾਉਂਦੇ ਸਨ। ਤਾਂ ਇਹ ਜਿਹੜਾ ਸਥਾਨ ਅਸੀਂ ਜਿੱਥੇ ਪਹੁੰਚੇ ਹਾਂ, ਜਿਸ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਮ ਲਿਆ ਕਰਦੇ ਸਨ। 550 ਸਾਲ ਤੋਂ ਵੱਧ ਪੁਰਾਣਾ ਜਿਹੜਾ ਕਰੀਰ ਦਾ ਰੁੱਖ ਇੱਥੇ ਅਜੇ ਵੀ ਮੌਜੂਦ ਹੈ, ਜਿਸ ਦੇ ਹੇਠਾਂ ਗਾਗਰ ਰੱਖ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਮ ਲਿਆ ਕਰਦੇ ਸਨ, ਸਾਹ ਲਿਆ ਕਰਦੇ ਸਨ, ਆਰਾਮ ਕਰਿਆ ਕਰਦੇ ਸਨ ਤੇ ਇਸ ਵਜ੍ਹਾ ਦੇ ਕਰਕੇ ਹੀ ਇਸ ਪਾਵਨ ਸਥਾਨ ਨੂੰ ਗੁਰਦੁਆਰਾ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਦੇ ਤੇ ਨਾਲ ਹੀ ਉਸ ਪਾਵਨ ਰੁੱਖ ਦੇ, ਜਿਸ ਨੂੰ ਕਰੀਰ ਦਾ ਰੁੱਖ ਕਿਹਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਨ ਹਰ ਬੂੰਦ ਬਸੋ ਰਮਾਵਲ ਕੁਸੁਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਪਾਲਿਓ ਨ ਹੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੀ ਬਨ ਆਵੈ। ਧੰਨ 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 ਗੁਰੂ ਅਮਰਦਾਸ ਸਾਹਿਬ ਜੀ ਦੇ 450 ਸਾਲਾ ਪਵਿੱਤਰ ਅਸਥਾਨ ਮਹਾਰਾਜ ਸ੍ਰੀ ਬਾਉਲੀ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਨਾ ਰਹੀਆਂ ਸੰਗਤਾਂ।
ਆਪਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਤੀਸਰੇ, ਜਿੱਥੇ ਮਹਾਰਾਜ ਖਡੂਰ ਸਾਹਿਬ ਤੋਂ ਚੱਲਦੇ ਸੀ, ਪਿਛਲੇ ਪੈਰੀਂ ਜਪਜੀ ਸਾਹਿਬ ਦਾ ਪਾਠ ਉਚਾਰਨ ਕਰਦੇ ਸੀ, ਇਸ ਕਰੀਰ ਦੇ ਉੱਤੇ ਮਹਾਰਾਜ ਦਮ ਲੈਂਦੇ, ਜੋ 550 ਸਾਲ ਪੁਰਾਣਾ ਅੱਜ ਵੀ ਆ। ਇੱਥੋਂ ਮਹਾਰਾਜ ਪਿੱਛੇ ਪਿੱਛਾ ਨਹੀਂ ਕਰਦੇ ਗੁਰੂ ਸਾਹਿਬ ਵੱਲ ਨੂੰ। ਗੋਇੰਦਵਾਲ ਸਾਹਿਬ ਤੋਂ ਜਲ ਲੈ ਕੇ ਆਉਂਦੇ ਵੀ ਤੇ ਜਾਂਦੇ 12 ਸਾਲ ਮਹਾਰਾਜ ਨੇ ਚਰਨ ਪਾਏ। ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ। ਇੱਕ ਸਰੋਵਰ ਆ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਜੋਗੀ ਇੱਕ ਹੱਡੀਆਂ ਦੀ ਮੁੱਠ ਹੋ ਚੁੱਕਾ ਸੀ, ਮਹਾਰਾਜ ਉਹ ਵੀ ਸੱਚਖੰਡ ਭੇਜਿਆ ਗੁਰੂ ਅਮਰਦਾਸ ਸਾਹਿਬ ਜੀ ਨੇ। ਸੁੱਕੇ ਕਮਜ਼ੋਰ ਬੱਚੇ ਜਿਸ ਤਰ੍ਹਾਂ ਹੋ ਜਾਂਦੇ, ਮਹਾਰਾਜ ਸੱਚੇ ਪਾਤਸ਼ਾਹ ਜੋ ਵੀ ਪੰਜ ਐਤਵਾਰ ਇਸ਼ਨਾਨ ਕਰਾਉਂਦਾ ਮਹਾਰਾਜ ਸੱਚੇ ਪਾਤਸ਼ਾਹ ਸਰਧਾ ਨਾਲ ਉਹਦੀਆਂ ਸਰਧਾ ਪੂਰੀਆਂ ਹੁੰਦੀਆਂ। ਹੁਣ ਇਸ ਸਥਾਨ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਦਾਸ ਸੰਤ ਬਾਬਾ ਘੋਲਾ ਸਿੰਘ ਜੀ, ਮੁੱਖ ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਕਰਵਾ ਰਹੇ ਹਨ। ਦਾਸ ਮੁੱਖ ਸੇਵਾਦਾਰ ਜਥੇਦਾਰ ਬਾਬਾ ਭੀਮ ਸਿੰਘ ਜੀ, ਵੀਰ ਪਰਮਜੀਤ ਸਿੰਘ ਜੀ ਮੁੰਡਾ ਪਿੰਡ, ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।